ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਸ੍ਰੀ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਜਿੰਦਾਬਾਦ, ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਜਿੰਦਾਬਾਦ। ਸਤਿ ਸ੍ਰੀ ਅਕਾਲ। ਭਗਵੰਤ ਸਿੰਘ ਜੀ ਮਾਨ ਜਿੰਦਾਬਾਦ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿੰਦਾਬਾਦ, ਭਗਵਾਨ ਪੰਜਾਬ ਦਾ ਮੁੱਖ ਮੰਤਰੀ ਸ਼ੇਰ ਭਗਵੰਤ ਸਿੰਘ ਮਾਨ
ਜੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਸਰਦਾਰ ਭਗਵੰਤ ਸਿੰਘ ਮਾਨ।
ਜਿੰਦਾਬਾਦ, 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 ਜਿੰਦਾਬਾਦ। ਸਰਦਾਰ ਸਕੱਤਰ ਸਿੰਘ। ਅੱਜ ਵੇਖੋ ਫਰਵਰੀ ਗਿਆਰਾਂ ਤੇ ਅੱਜ ਦਾ ਦਿਨ ਬੜਾ ਵਡਭਾਗਾ ਦਿਨ ਆ ਪੰਜਾਬ ਵਾਸੀਆਂ ਦੇ ਲਈ, ਸਪੈਸ਼ਲ ਮਾਝੇ ਦੇ ਲੋਕਾਂ ਲਈ। ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਬਿਜਲੀ ਦਾ ਥਰਮਲ ਪਲਾਂਟ ਗੋਇੰਦ ਗੋਇੰਦਵਾਲ ਸਾਹਿਬ ਵਾਲਾ ਜਿਹੜਾ ਉਹ ਖਰੀਦ ਕੇ ਤੇ ਅੱਜ ਜਿਹੜੀਆਂ ਚਾਬੀਆਂ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਜੀ ਮਾਨ, ਦਿੱਲੀ ਦੇ ਮੁੱਖ ਮੰਤਰੀ ਸ੍ਰੀ ਅਰਵਿੰਦ ਕੇਜਰੀਵਾਲ ਜੀ, ਉਹ ਅੱਜ ਪਾਵਰਕਾਮ ਨੂੰ ਜਿਹੜੀਆਂ ਚਾਬੀਆਂ ਜਿਹੜੀਆਂ ਉਹ ਸੌਂਪ ਰਹੇ ਆ। ਤੇ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਇਸ ਥਰਮਲ ਪਲਾਂਟ ਦੇ ਨਾਲ ਸਪੈਸ਼ਲੀ ਮਾਝੇ ਨੂੰ ਜਿਹੜਾ ਵਾ ਬਹੁਤ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਉਹ ਫਾਇਦਾ ਹੋਊਗਾ ਤੇ ਬਿਜਲੀ ਦੀ ਜਿਹੜੀ ਕਿੱਲਤ ਆ ਉਹ ਪੂਰੀ ਕੀਤੀ ਜਾਊਗੀ।
ਜਿਹੜੀਆਂ ਪਾਰਟੀਆਂ ਕਹਿੰਦੀਆਂ ਪਈਆਂ ਸੀ ਵੀ ਜਿਹੜਾ ਭਗਵੰਤ ਸਿੰਘ ਮਾਨ ਦਾ ਪਲਾਟ ਲਿਆ ਵਾ, ਇਹਦਾ ਲੈਣ ਦਾ ਕੋਈ ਫਾਇਦਾ ਨਹੀਂ, ਇਹ ਵੀ ਨਜਾਇਜ਼ ਪੈਸੇ ਖਰਚੇ, ਤੁਸੀਂ ਇਹਨੂੰ ਕਿੱਦਾਂ ਵੇਖਦੇ ਹੋ?
ਦੇਖੋ ਜੀ, ਪਾਰਟੀਆਂ ਦਾ ਕੰਮ ਹੁੰਦਾ ਨੁਕਤਾਚੀਨੀ ਕਰਨੀ, ਉਹਨਾਂ ਨੇ ਆਪਣਾ ਤੇ ਕੋਈ ਚੰਗਾ ਕੰਮ ਕੀਤਾ ਨਹੀਂ। ਈਵਨ ਪੰਜਾਬ ਸਰਕਾਰਾਂ ਪਿਛਲੀਆਂ ਜਿਹੜੀਆਂ, ਦਿੱਲੀ ਦੀਆਂ ਸਰਕਾਰਾਂ, ਉਹਨਾਂ ਨੇ ਜਿਹੜੇ ਆ ਇੱਥੇ ਕੰਟਰੀ ਦੇ ਜਾਂ ਸਟੇਟ ਦੇ ਜਿਹੜੇ ਐਸੈਟ ਵੇਚੇ ਆ, ਇਹ ਪਹਿਲਾ ਮੁੱਖ ਮੰਤਰੀ ਆ ਜਿਹਨੇ ਪ੍ਰਾਈਵੇਟ ਜਿਹੜੀਆਂ ਕਾਰਪੋਰੇਸ਼ਨਾਂ ਉਹਨਾਂ ਨੂੰ ਖਰੀਦ ਕੇ ਜਿਹੜਾ ਲੋਕਾਂ ਦੀ ਸਹੂਲਤ ਦੇ ਵਾਸਤੇ ਜਿਹੜੀ ਆ ਉਹ ਸਸਤੀ ਬਿਜਲੀ ਜਿਹੜੀ ਆ ਉਹ ਦਿੱਤੀ ਜਾਊਗੀ।
ਬਹੁਤ ਸਾਰੀਆਂ ਪੰਜਾਬ ਜਿਹੜੀਆਂ ਸਹੂਲਤਾਂ ਜਿਹੜੀਆਂ ਘਰ ਘਰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਭਗਵੰਤ ਸਿੰਘ ਮਾਨ ਤੇ, ਕਿਸ ਤਰ੍ਹਾਂ ਵੇਖਦੇ ਇਸ ਉਪਰਾਲੇ ਨੂੰ ਉਹਨਾਂ ਦੇ?
ਵੇਖੋ ਜੀ, ਇਹ ਸਹੂਲਤਾਂ ਪਹਿਲਾਂ ਤਾਂ ਬਿਜਲੀ ਦੀ ਜਿਹੜੀ ਆ ਛੇ ਸੌ ਯੂਨਿਟ ਜਿਹੜੀ ਆ ਉਹ ਬਿਜਲੀ ਮਾਫ ਕੀਤੀ ਆ, ਤਕਰੀਬਨ ਨੱਬੇ ਪਰਸੈਂਟ ਲੋਕ ਜਿਹੜੇ ਇਹਨਾਂ ਨੂੰ ਫਾਇਦਾ ਆ। ਫਿਰ ਵੇਖੋ ਨੌਕਰੀਆਂ ਜਿਹੜੀਆਂ ਬਤਾਲੀ ਹਜ਼ਾਰ ਜਿਹੜੀਆਂ ਨੌਕਰੀਆਂ ਇਹਨਾਂ ਨੇ, ਸਰਕਾਰੀ ਨੌਕਰੀਆਂ ਜਿਹੜੀਆਂ ਇਹਨਾਂ ਨੇ ਸਾਡੇ ਨੌਜਵਾਨਾਂ ਨੂੰ ਜਿਹੜੀਆਂ ਦਿੱਤੀਆਂ ਹਰ ਵਰਗ ਦੇ ਵਿੱਚ। ਫਿਰ ਸਿਹਤ ਸਹੂਲਤਾਂ ਦਾ ਬੜਾ ਜਿਹੜਾ ਇਹਨਾਂ ਨੇ ਵਧੀਆ ਜਿਹੜਾ ਵਾ ਉਹ ਜਿਹੜਾ ਕਰਤਾ ਸਿਸਟਮ ਕਰਤਾ, ਜਿਹੜੀ ਦਵਾਈ ਆ ਮੋਸਟਲੀ ਜਿਹੜੀ ਆ ਇਹ ਆਮ ਲੋਕਾਂ ਨੂੰ ਜਿਹੜੀ ਆ ਮੁਫਤ ਜਿਹੜੀ ਆ ਉਹ ਮਿਲਣੀ ਸ਼ੁਰੂ ਹੋ ਗਈ ਆ। ਹੋਰ ਜਿਸ ਤਰ੍ਹਾਂ ਰੋਡ ਸੁਰੱਖਿਆ ਫੋਰਸ, ਸੜਕ ਸੜਕ ਸੁਰੱਖਿਆ ਫੋਰਸ ਜਿਹੜੀ ਆ, ਇਹਨਾਂ ਨੇ ਪਿਛਲੇ ਟਾਈਮ ਦੇ ਵਿੱਚ ਜਿਹੜਾ ਤਕਰੀਬਨ ਇੱਕ ਸੌ ਚੁਤਾਲੀ ਜਿਹੜੀਆਂ ਨਵੇਂ ਪਿਕਅਪ, ਨਵੀਆਂ ਹਾਈਟੈਕ ਗੱਡੀਆਂ ਜਿਹੜੀਆਂ ਖਰੀਦ ਕੇ ਪੰਜ ਸੌ ਜਿਹੜਾ ਨੌਜਵਾਨ ਭਰਤੀ ਕਰਕੇ ਜਿਹੜੀ ਆ ਰੋਡ ਸੇਫਟੀ ਦੇ ਵਿੱਚ ਜਿਹੜਾ ਜਦੋਂ ਵੀ ਕਿਤੇ ਕਿਤੇ ਐਕਸੀਡੈਂਟ ਸੜਕ 'ਤੇ ਹੋਊਗਾ, ਉਹ ਜਿਹੜਾ ਉਹ ਚੱਕ ਕੇ ਉਹਨਾਂ ਨੂੰ ਅਤੇ ਨੇੜੇ ਦੇ ਹਸਪਤਾਲ ਦੇ ਜਿਹੜੇ ਵਿੱਚ ਜਿਹੜਾ ਉਹ ਖੜਿਆ ਜਾਊਗਾ। ਅਤੇ ਜਿਸ ਤਰ੍ਹਾਂ ਪਿਛਲੇ ਟਾਈਮ ਦੇ ਵਿੱਚ ਜਿਹੜਾ ਲੋਕ ਜਦੋਂ ਐਕਸੀਡੈਂਟ ਕਿਤੇ ਹੋ ਜਾਂਦਾ ਸੀ, ਉਹ ਬਲੀਡਿੰਗ ਹੋ ਕੇ ਜਿਹੜੀ ਆ ਉਹਨਾਂ ਦੀ ਜਾਨ ਜਾਈ ਜਾਂਦੀ ਸੀ। ਜਿਹਦੇ ਵਿੱਚ ਮੈਂ ਤੁਹਾਨੂੰ ਇੱਕ ਲੱਗਣ ਦੱਸਾਂ, ਗੱਲ ਲੱਗਣ ਦੱਸਾਂ, ਮੇਰਾ ਵੱਡਾ ਭਰਾ ਮੇਰੇ ਪਿਓ ਵਰਗਾ, ਜਿਨ੍ਹਾਂ ਨੇ ਸਾਨੂੰ ਪੜ੍ਹਾ ਲਿਖਾ ਕੇ ਵਿਦੇਸ਼ਾਂ ਦੀ ਧਰਤੀ 'ਤੇ ਭੇਜਿਆ ਸੀ, ਉਹਦੀ ਦੋ ਹਜ਼ਾਰ ਸੱਤ ਦੇ ਵਿੱਚ ਐਕਸੀਡੈਂਟ ਅੰਮ੍ਰਿਤਸਰ ਦੇ ਲਾਗੇ ਹੋਇਆ। ਉਹਦੇ ਵਿੱਚ ਸੱਟ ਬਹੁਤੀ ਨਹੀਂ ਲੱਗੀ, ਪਰ ਬਲੀਡਿੰਗ ਹੋ ਕੇ ਹੀ ਉਹਦੀ ਜਿਹੜੀ ਆ ਮੌਤ ਹੋ ਗਈ ਸੀ। ਜਿਹੜਾ ਆ ਇਹਨਾਂ ਨੇ ਵਧੀਆ ਸਿਸਟਮ ਰੋਡ ਜਿਹੜਾ ਸੁਰੱਖਿਅਤ ਜਿਹੜਾ ਫੋਰਸ ਜਿਹੜੀ ਲਾਈ ਆ, ਇਹ ਮੇਰੇ ਮਨ ਨੂੰ ਤਾਂ ਬਹੁਤ ਖੁਸ਼ੀ ਜੇ। ਬਾਕੀ ਮੈਂ ਸਮਝਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਹਜ਼ਾਰਾਂ ਜਿਹੜੀਆਂ ਜਾਨਾਂ ਜਿਹੜੀਆਂ ਉਹ ਬਚਣਗੀਆਂ। ਅਤੇ ਮੈਂ ਇੱਕ ਇਹ ਵੀ ਸੋਚਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਐਨ ਆਰ ਆਈ ਅੱਗੇ ਡਰਦੇ ਸੀ ਪੰਜਾਬ ਆਉਣ ਤੋਂ ਇੱਥੋਂ ਦੇ ਸੜਕ ਹਾਦਸਿਆਂ ਦਾ ਕਰਕੇ, ਉਹ ਵੀ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਵਾ ਉਹ ਆਪਣਾ ਨਿਸ਼ਚਿੰਤ ਨਿਸ਼ਚਿੰਤ ਹੋ ਜਾਣਗੇ, ਬਿਨਾਂ ਫਿਕਰ ਦੇ ਜਿਹੜੇ ਉਹ ਇੱਥੇ ਆਉਣਗੇ।
ਜਿਸ ਦਾ ਥਰਮਲ ਪਲਾਂਟ ਦਾ ਅੱਜ ਮੁੱਖ ਮੰਤਰੀ ਸਾਹਿਬ ਨੇ ਉਦਘਾਟਨ ਕਰ ਦੇਣਾ ਵਾ, ਆਉਣ ਵਾਲੇ ਸਮੇਂ ਜਿਸ ਦਾ ਗਰਮੀ ਦਾ ਮੌਸਮ ਹੈ, ਬੱਤੀ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ, ਮਾਝੇ ਦੇ ਲੋਕਾਂ ਨੂੰ ਕਿੰਨਾ ਕੁ ਇਹਦਾ ਫਾਇਦਾ ਹੋ ਸਕਦਾ?
ਵੇਖੋ ਜੀ, ਮਾਝੇ ਦੇ ਲੋਕਾਂ ਨੂੰ ਤੇ ਇਹ ਤਾਂ ਹੁਣ ਆਉਣ ਵਾਲੇ ਟਾਈਮ 'ਚ ਆਪਣੇ ਆਪ ਹੀ ਪਤਾ ਲੱਗ ਜੂਗਾ ਜਦੋਂ ਗਰਮੀਆਂ ਦਾ ਜਿਹੜਾ ਉਹ ਰੁੱਤ ਆਉਣੀ ਆ ਜਾਂ ਸੀਜ਼ਨ ਆਉਣਾ। ਬਾਕੀ ਵੇਖੋ, ਜਦੋਂ ਤੁਹਾਡੇ ਕੋਲ ਐਸੈਟ ਹੋਏ ਬਿਜਲੀ ਬਣਾਉਣ ਦੇ ਜਿਹੜੇ ਆ ਉਹ ਪਲਾਂਟ ਹੈਗੇ ਆ, ਅਤੇ ਬਿਜਲੀ ਤੇ ਆਪਣੇ ਆਪ ਹੀ ਜਿਹੜੀ ਪਿਛਲੀ ਨਾਲੋਂ ਜਿਹੜਾ ਵਾ ਉਹ ਵੱਧ ਜਿਹੜੀ ਆ ਉਹ ਮਿਲਣੀ ਮਿਲਣੀ ਆ।
ਕੀ ਲੱਗਦਾ ਅੱਜ ਭਗਵੰਤ ਸਿੰਘ ਮਾਨ ਜੀ ਆਪਣੇ ਤਰਨ ਤਾਰਨ ਆਏ ਨੇ, ਕੋਈ ਹੋਰ ਐਲਾਨ ਕਰ ਸਕਦੇ ਵੱਡਾ ਕੋਈ?
ਵੇਖੋ ਜੀ, ਹੁਣ ਮੁੱਖ ਮੰਤਰੀ ਦਾ ਜਿਹੜਾ ਉਹ ਆਪਣਾ ਇੰਨਾ ਮੈਨੂੰ ਤੇ ਬਹੁਤਾ ਜ਼ਿਆਦਾ ਡੂੰਘਾਈ ਦੇ ਵਿੱਚ ਨਹੀਂ ਹੈਗਾ, ਹੋ ਸਕਦਾ ਆਸ ਹੈਗੀ ਆ।
ਆਸ ਹਾਂ।
ਆ ਵੇਖੋ ਆਸ ਨਾਲ ਆ, ਬਾਕੀ ਮਾਝੇ ਦੇ ਲੋਕ ਜਿਹੜੇ ਆ ਉਹ ਚਾਹੁੰਦੇ ਆ ਵੀ ਸਾਡੇ ਸੀ ਐਮ ਸਾਹਿਬ ਸਾਨੂੰ ਜਿਹੜਾ ਉਹ ਕੁਝ ਨਾ ਕੁਝ ਆ ਕੇ ਸਪੈਸ਼ਲ ਜਿਹੜਾ ਇੱਥੇ ਮਾਝੇ ਨੂੰ, ਮਾਝਾ ਜਿਹੜਾ ਸਪੈਸ਼ਲ ਇਹ ਹੈਗਾ ਬਾਰਡਰ ਏਰੀਆ ਜਿਹੜਾ ਕਰਕੇ ਇੱਥੇ ਕੁਝ ਨਾ ਕੁਝ ਜ਼ਰੂਰ ਦੇ ਕੇ ਜਾਣ। ਜੇ ਦੇਣਗੇ ਤੇ ਬੜੀ ਬੜੀ ਖੁਸ਼ੀ ਦੀ ਗੱਲ ਹੋਊਗੀ।
ਬਹੁਤ।